ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਤੁਸੀਂ Dastak ਸੁਣ ਰਹੇ ਹੋ ਹਮੇਸ਼ਾ ਦੀ ਤਰ੍ਹਾਂ। ਤੇ ਅੱਜ ਮੈਂ ਕਿਚਨ 'ਚ ਖੜ੍ਹੀ ਹਾਂ, ਦੁੱਧ ਗਰਮ ਕਰ ਰਹੀ ਸੀਗੀ ਤਾਂ ਇੱਥੇ ਖੜ੍ਹੀ ਖੜ੍ਹੀ ਨੂੰ ਮੈਨੂੰ ਚੇਤਾ ਆਇਆ ਕਿ ਤੁਹਾਡੇ ਨਾਲ ਗੱਲ ਕਰਾਂ। ਅੱਜ ਦੀ ਜਿਹੜੀ ਗੱਲਬਾਤ ਹੈ ਉਹ ਵੀ ਇੱਕ ਦੇਸੀ ਨੁਸਖਾ ਹੈਗਾ ਆਪਣੇ ਗੋਡਿਆਂ ਦੀ ਜਿਹੜਾ ਦਰਦ ਹੈ ਨਾ, ਗੋਡਿਆਂ ਦਾ ਤਕਲੀਫ ਹੈ। ਬਹੁਤ ਸਾਰੇ ਲੋਕਾਂ ਨੂੰ 40-45 ਸਾਲ ਤੋਂ ਬਾਅਦ ਗੋਡਿਆਂ ਦੀਆਂ ਸਮੱਸਿਆਵਾਂ ਸ਼ੁਰੂ ਹੋ ਜਾਂਦੀਆਂ। ਤੇ ਉਹਦੇ ਲਈ ਮੈਂ ਦੇਖ ਰਹੀ ਸੀਗੀ, ਕੁਛ ਪੜ੍ਹ ਰਹੀ ਸੀਗੀ, ਕੁਛ ਗੱਲਾਂ ਸੁਣ ਰਹੀ ਸੀਗੀ, ਤਾਂ ਉਹਦੇ ਚੋਂ ਜੋ ਮੈਨੂੰ ਨੁਸਖਾ ਜੋ ਵਧੀਆ ਲੱਗਿਆ, ਸੌਖਾ ਲੱਗਿਆ ਤੇ ਜਿਹਨੂੰ ਅਸੀਂ ਆਰਾਮ ਨਾਲ ਆਪਦੇ 'ਤੇ ਅਪਲਾਈ ਕਰ ਸਕਦੇ ਹਾਂ, ਤੇ ਉਹ ਮੈਂ ਅੱਜ ਤੁਹਾਡੇ ਨਾਲ ਸਾਂਝਾ ਕਰਨਾ, ਕਿਉਂਕਿ 4 ਕੁ ਸਾਲ ਪਹਿਲਾਂ ਮੈਂ ਵੀ ਇਸੇ ਚੀਜ਼ ਨੂੰ ਅਜ਼ਮਾਇਆ ਸੀਗਾ ਆਪਣੇ 'ਤੇ ਅਤੇ ਮੈਨੂੰ ਬਹੁਤ ਰਿਲੀਫ ਮਿਲਿਆ ਸੀਗਾ। ਮੇਰੇ ਮਦਰ ਨਾ ਗੋਡਿਆਂ ਦੀ ਉਹਨਾਂ ਨੂੰ ਬਹੁਤ ਅਰਲੀ ਉਮਰ 'ਚ ਸਮੱਸਿਆ ਆ ਗਈ ਸੀ। ਤਾਂ ਮੈਂ ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਮੈਂ ਉਹਨਾਂ ਨੂੰ ਕਦੇ ਵੀ ਸਿੱਧੇ ਤੁਰਦਿਆਂ ਨਹੀਂ ਸੀ ਦੇਖਿਆ। ਤੇ ਸਾਰੀ ਰਾਤ ਉਹ ਜਦੋਂ ਵੀ ਪਾਸਾ ਲੈਂਦੇ ਸੀਗੇ ਸੁੱਤੇ ਤਾਂ ਉਹ ਹਏ ਹਏ ਕਰਦੇ ਸੀ, ਤਾਂ ਮਤਲਬ ਕਿ ਬਹੁਤ ਜ਼ਿਆਦਾ ਉਹਨਾਂ ਨੂੰ ਗੋਡਿਆਂ ਦੀ ਤਕਲੀਫ ਸੀਗੀ। ਤੇ ਤਕਰੀਬਨ 13 ਕੁ ਸਾਲ ਪਹਿਲਾਂ, ਜਿਵੇਂ ਹੁਣ 26 ਸ਼ੁਰੂ ਹੋ ਗਿਆ, ਤੇ 2013 ਦੇ ਵਿੱਚ ਨਾ ਮੈਨੂੰ ਹਲਕੀ ਹਲਕੀ ਮੇਰੇ ਗੋਡੇ ਦੇ ਵਿੱਚ, ਲੈਫਟ ਗੋਡੇ ਦੇ ਵਿੱਚ ਨਾ ਮੈਨੂੰ ਸਮੱਸਿਆ ਸ਼ੁਰੂ ਹੋਈ। ਦਰਦ ਹੁੰਦਾ ਸੀ ਜਦੋਂ ਚੌਂਕੜੀ ਮਾਰਦੀ ਸੀ ਤਾਂ ਉਹ ਜ਼ਿਆਦਾ ਦੇਰ ਮੈਂ ਚੌਂਕੜੀ ਨਹੀਂ ਸੀ ਮਾਰ ਸਕਦੀ, ਤੇ ਵੈਸੇ ਵੀ ਟਸ ਟਸ ਮਤਲਬ ਹੁੰਦਾ ਰਹਿੰਦਾ ਸੀ ਗੋਡੇ ਦੇ ਵਿੱਚ। ਤੇ ਮੈਨੂੰ ਲੱਗਿਆ ਕਿ ਇਹ ਤਾਂ ਕੋਈ ਗੜਬੜ ਹੈਗੀ ਹੈ ਨਾ, ਤੇ ਮੈਂ ਦਿਖਾਇਆ ਹੱਡੀਆਂ ਦੇ ਡਾਕਟਰ ਕੋਲ ਮੈਂ ਗਈ ਹੈ ਨਾ, ਤੇ ਉਹਨਾਂ ਨੇ ਐਕਸਰੇ ਕਰਾਉਣ ਲਈ ਕਿਹਾ। ਤੇ ਉਹਨਾਂ ਨੇ ਮੈਨੂੰ, ਕਿਉਂਕਿ ਉਹ ਸਾਨੂੰ ਜਾਣਦੇ ਸੀ ਕਿ ਡਾਕਟਰ ਫੈਮਿਲੀ ਡਾਕਟਰ ਹੀ ਸੀਗੇ, ਮੇਰੇ ਮਦਰ ਦਾ ਵੀ ਆਪਰੇਟ ਉਹਨਾਂ ਨੇ ਕੀਤਾ ਸੀ, ਤਾਂ ਉਹ ਮੈਨੂੰ ਕਹਿੰਦੇ ਕਿ ਇਹ ਹੁਣ ਸਟਾਰਟਿੰਗ ਹੈ, ਜੇ ਤੁਸੀਂ ਹੁਣ ਧਿਆਨ ਨਾ ਦਿੱਤਾ ਤਾਂ ਫਿਰ ਇਹ ਗੋਡੇ ਉਸੇ ਤਰ੍ਹਾਂ ਹੋ ਜਾਣਗੇ ਜਿਵੇਂ ਤੁਹਾਡੇ ਮੰਮਾ ਦੇ ਹੋਏ ਸੀਗੇ। ਤਾਂ ਮੈਂ ਨਾ ਸੱਚੀ ਡਰ ਗਈ, ਮੈਨੂੰ ਲੱਗਿਆ ਵੀ ਇਹ ਤਾਂ ਹੁਣ ਕੰਮ ਬਹੁਤ ਖਰਾਬ ਹੋ ਗਿਆ, ਕਿਉਂਕਿ ਉਸ ਤਰ੍ਹਾਂ ਮੈਂ ਨਹੀਂ ਵੀ ਉਵੇਂ ਜਿਵੇਂ ਮੇਰੇ ਮਦਰ ਤੁਰਦੇ ਸੀ ਮੈਂ ਉਸ ਤਰ੍ਹਾਂ ਤੁਰੂੰਗੀ। ਤਾਂ ਮੈਨੂੰ ਬੜਾ ਲੱਗਿਆ ਹੈ ਨਾ, ਤਾਂ ਮੈਂ ਫਟਾਫਟ ਉਹਨਾਂ ਨੂੰ, ਪਹਿਲਾਂ ਉਹਨਾਂ ਨੇ ਮੈਨੂੰ ਫਿਜ਼ੀਓਥੈਰੇਪੀ ਦੀਆਂ 2-4 ਐਕਸਰਸਾਈਜ਼ਿਸ ਦੱਸੀਆਂ ਕਿ ਇਹ ਕਰਨੀਆਂ, ਹੋਰ ਉਹਨਾਂ ਨੇ ਵੈਸੇ ਟਿਪਸ ਮੈਨੂੰ ਦਿੱਤੇ ਕਿ ਆਪਦਾ ਭਾਰ ਘਟਾਓ, ਜੋ ਵੀ ਤੁਹਾਡੀ ਡਾਈਟ ਤੁਸੀਂ ਲੈ ਰਹੇ ਹੋ ਉਸ ਤੋਂ ਅੱਧੀ ਕਰ ਦਿਓ। ਤੇ ਉਹਦੇ ਨਾਲ ਵੀ ਉਹ ਕਹਿੰਦੇ ਵੀ ਆਪਣੀ ਬਾਡੀ ਦਾ ਜਦੋਂ weight ਜ਼ਿਆਦਾ ਹੁੰਦਾ ਤਾਂ ਵੀ ਭਾਰ, ਸੌਰੀ, ਜਦੋਂ ਭਾਰ ਜ਼ਿਆਦਾ ਹੁੰਦਾ ਉਹ ਕਹਿੰਦੇ ਤਾਂ ਵੀ ਆਪਣੇ ਜਿਹੜੇ ਗੋਡੇ ਆ ਉਹ ਖਰਾਬ ਹੁੰਦੇ ਆ। ਸੋ ਮੈਂ ਆਪਦੀ ਡਾਈਟ 'ਤੇ ਕੰਟਰੋਲ ਕੀਤਾ, ਜਿਹੜੀਆਂ ਉਹਨਾਂ ਨੇ ਐਕਸਰਸਾਈਜ਼ ਦੱਸੀਆਂ ਸੀ ਉਹ ਮੈਂ ਕੀਤੀਆਂ, ਪੌੜੀਆਂ ਚੜ੍ਹਨਾ ਘੱਟ ਕੀਤਾ, ਚੌਂਕੜੀ ਮਾਰ ਕੇ ਬੈਠਣਾ ਬੰਦ ਕਰਤਾ, ਸੈਰ ਮੈਂ ਕਰਦੀ ਰਹੀ ਥੋੜ੍ਹੀ ਥੋੜ੍ਹੀ। ਤੇ ਮਤਲਬ ਹੁਣ 13 ਸਾਲ ਹੋ ਗਏ ਉਸ ਗੱਲ ਨੂੰ, ਹਾਲੇ ਵੀ ਮੈਂ ਸਿੱਧੀ ਹੋਈ ਤੁਰਦੀ ਹਾਂ, ਉਸ ਤਰ੍ਹਾਂ ਦਾ ਕੋਈ ਮੈਨੂੰ ਸਮੱਸਿਆ ਨਹੀਂ ਆਈ।
ਤੇ 4 ਕੁ ਸਾਲ ਪਹਿਲਾਂ ਮੈਂ ਇੱਦਾਂ ਹੀ ਕੋਈ ਨੁਸਖਾ ਕਿਸੇ ਤੋਂ ਸੁਣਿਆ ਸੀ ਤਾਂ ਉਹ ਮੈਂ ਬਣਾਇਆ ਸੀ, ਉਹ ਮੈਂ ਖਾਣਾ ਸ਼ੁਰੂ ਕੀਤਾ, ਉਹਦੇ ਨਾਲ ਵੀ ਮੈਨੂੰ ਬਹੁਤ ਫਰਕ ਪਿਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਉਸ ਨੁਸਖੇ ਦੀ। ਇੱਕ ਜਿਹੜਾ ਸਭ ਤੋਂ ਬੌਸ ਡਰਾਈ ਫਰੂਟ ਕਹਿੰਦੇ ਆ ਉਹਨੂੰ, ਉਹ ਹੈਗਾ ਮਖਾਣੇ, ਫੁੱਲ ਮਖਾਣੇ, ਹੈ ਨਾ। ਇਹ ਆਪਣੇ ਸਾਰਿਆਂ ਦੀ ਰਸੋਈ ਦੇ ਵਿੱਚ ਹੁੰਦੇ ਹੀ ਨੇ, ਕਿਉਂਕਿ ਸਰਦੀਆਂ 'ਚ ਤਾਂ ਆਪਾਂ ਵੈਸੇ ਹੀ ਪੰਜੀਰੀਆਂ ਪੰਜੂਰੀਆਂ ਪਿੰਨੀਆਂ ਬਣਾਉਂਦੇ ਹਾਂ ਅਤੇ ਉਹਦੇ 'ਚ ਮਖਾਣੇ ਪੈਂਦੇ ਹੀ ਨੇ, ਹੈ ਨਾ। ਸਭ ਤੋਂ ਪਹਿਲਾਂ ਤੁਸੀਂ ਲੈਣੇ ਆ 2 ਮੁੱਠੀ ਮਖਾਣੇ, ਉਹਨੂੰ ਹਲਕਾ ਡਰਾਈ ਰੋਸਟ ਕਰ ਲੈਣਾ, ਕਰੰਚੀ ਜੇ ਬਣ ਜਾਣਗੇ ਉਹ, ਕਿਉਂਕਿ ਉਹ ਚੀੜੇ ਹੁੰਦੇ ਆ ਅਤੇ ਉਹ ਫਿਰ ਗ੍ਰਾਈਂਡ ਨਹੀਂ ਹੁੰਦੇ। ਸੋ 2 ਮੁੱਠੀਆਂ ਮਖਾਣੇ ਡਰਾਈ ਰੋਸਟ ਕਰ ਲੈਣੇ ਆ। 3 ਚਮਚ ਲੈਣੇ ਆ ਤੁਸੀਂ ਅਲਸੀ ਦੇ, ਅੱਧਾ ਚਮਚ ਲੈਣਾ ਕਾਲੇ ਤਿਲ, ਅੱਧਾ ਚਮਚ ਲੈਣਾ ਚਿੱਟੇ ਤਿਲ ਅਤੇ ਅੱਧਾ ਚਮਚ ਹੀ ਲੈਣੀ ਹੈ ਹਲਦੀ। ਇਹਨਾਂ ਹੁਣ ਤੁਸੀਂ ਦੁਬਾਰਾ ਨੋਟ ਕਰੋ, ਫੁੱਲ ਮਖਾਣੇ 2 ਮੁੱਠੀਆਂ, 3 ਚਮਚੇ ਅਲਸੀ, ਅੱਧਾ ਚਮਚ ਕਾਲੇ ਤਿਲ, ਅੱਧਾ ਚਮਚ ਚਿੱਟੇ ਤਿਲ, ਅੱਧਾ ਚਮਚ ਕਾਲੀ ਮਿਰਚ ਅਤੇ ਅੱਧਾ ਚਮਚ ਹੀ ਹਲਦੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਗ੍ਰਾਈਂਡ ਕਰ ਲੈਣਾ। ਹਲਦੀ ਨੂੰ, ਸੌਰੀ, ਜਿਹੜੀ ਹੈਗੀ ਹੈ ਅਲਸੀ ਹੈ ਅਤੇ ਜਿਹੜੇ ਦੋਨੋਂ ਤਿਲ ਹੈ ਉਹਨਾਂ ਨੂੰ ਵੀ ਹਲਕਾ ਜਿਹਾ ਡਰਾਈ ਰੋਸਟ ਕਰ ਲੈਣਾ, ਕਿਉਂਕਿ ਉਹਨਾਂ 'ਚ ਇੱਕ ਹਮਕ ਜਿਹੀ ਆਉਂਦੀ ਹੁੰਦੀ ਹੈ ਸਲਾਬੇ ਜਿਹੇ ਦੀ, ਹੈ ਨਾ। ਤਾਂ ਉਹਨਾਂ ਨੂੰ ਵੀ ਡਰਾਈ ਰੋਸਟ ਕਰਨਾ, ਮਖਾਣਿਆਂ ਨੂੰ ਵੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਗ੍ਰਾਈਂਡ ਕਰ ਲੈਣਾ, ਇੱਕ ਬਹੁਤ ਸੋਹਣਾ ਪਾਊਡਰ ਇਹਨਾਂ ਦਾ ਬਣ ਜਾਂਦਾ। ਅਤੇ ਤੁਸੀਂ ਲੈਣਾ ਕਦੋਂ ਇਹਨੂੰ? ਡੇਲੀ 1 ਚਮਚਾ ਰਾਤ ਨੂੰ ਸੌਣ ਤੋਂ ਪਹਿਲਾਂ ਫਿੱਕੇ ਗਰਮ ਦੁੱਧ ਦੇ ਨਾਲ। ਜਦੋਂ ਅਸੀਂ, ਬਹੁਤੇ ਲੋਕਾਂ ਨੂੰ ਆਦਤ ਹੁੰਦੀ ਹੈ ਦੁੱਧ ਪੀਤੇ ਬਿਨਾਂ ਨੀਂਦ ਨਹੀਂ ਆਉਂਦੀ, ਹੈ ਨਾ। ਸੋ ਉਹੀ ਦੁੱਧ ਤੁਸੀਂ ਗਰਮ ਕਰਨਾ 1 ਕੱਪ ਅਤੇ 1 ਚਮਚ ਉਸ ਪਾਊਡਰ ਦਾ ਆਪਦੇ ਸਿਰਹਾਣੇ ਰੱਖੋ ਅਤੇ ਉਹਨੂੰ ਦੁੱਧ ਦੇ ਨਾਲ ਲੈ ਲਓ। ਅਤੇ ਇਸ 'ਤੇ ਚਲਦਿਆਂ ਚਲਦਿਆਂ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਤੁਹਾਡੇ ਗੋਡੇ ਦਾ ਜਿਹੜਾ ਦਰਦ ਹੈ ਉਹ ਠੀਕ ਹੋ ਗਿਆ, ਬਿਲਕੁਲ ਚਲਾ ਗਿਆ ਅਤੇ ਇਸ ਤਰ੍ਹਾਂ ਤੁਹਾਨੂੰ ਕੋਈ ਸਮੱਸਿਆ ਨਹੀਂ ਆਉਣੀ। ਕਿਉਂਕਿ ਜਦੋਂ ਸਮੱਸਿਆਵਾਂ ਵੱਧ ਜਾਂਦੀਆਂ, ਅਸੀਂ ਸ਼ੁਰੂਆਤੀ ਸਮੇਂ 'ਚ ਹੀ ਇਲਾਜ ਨਹੀਂ ਕਰਦੇ, ਜਦੋਂ ਵਿਗੜ ਜਾਂਦਾ ਫਿਰ ਅਸੀਂ ਡਾਕਟਰਸ ਕੋਲ ਜਾਂਦੇ ਹਾਂ ਤਾਂ ਫਿਰ ਉਹਦਾ ਇੱਕੋ ਇੱਕ ਹੱਲ ਹੁੰਦਾ ਕਿ ਆਪਰੇਟ ਹੀ ਹੋਊਗਾ ਜੀ, ਗੋਡੇ ਬਦਲਣੇ ਪੈਣਗੇ। ਤਾਂ ਉਹ ਫਿਰ ਕਾਫੀ ਲੰਬਾ ਅਤੇ ਮਹਿੰਗਾ ਪ੍ਰੋਸੀਜਰ ਹੁੰਦਾ। ਕਈਆਂ ਨੂੰ ਰਾਸ ਵੀ ਨਹੀਂ ਆਉਂਦੇ ਨਵੇਂ ਗੋਡੇ, ਕਿਉਂਕਿ ਉਹ ਐਕਸਰਸਾਈਜ਼ ਨਹੀਂ ਕਰ ਪਾਉਂਦੇ, ਬਾਅਦ 'ਚ ਫਿਜ਼ੀਓਥੈਰੇਪੀ ਨਹੀਂ ਉਹਦੀ ਲੈਂਦੇ, ਤਾਂ ਉਹਨਾਂ ਦੇ ਉੱਥੇ ਹੀ ਗੋਡੇ ਫਿਰ ਜੁੜ ਜਾਂਦੇ ਆ, ਜਾਮ ਹੋ ਜਾਂਦੇ ਆ। ਬਹੁਤ ਸਾਰੇ ਕੇਸ ਮੈਂ ਇੱਦਾਂ ਦੇ ਵੀ ਦੇਖੇ ਆ। ਸੋ ਉੱਥੇ ਤੱਕ ਆਪਾਂ ਨੌਬਤ ਕਿਉਂ ਆਉਣ ਦੇਣੀ, ਜਦੋਂ ਸਾਨੂੰ ਘਰੇਲੂ ਨੁਸਖੇ ਸਾਡੀਆਂ ਰਸੋਈਆਂ 'ਚ ਸਾਨੂੰ ਆਮ ਹੀ ਉਪਲਬਧ ਹੋ ਜਾਂਦੇ ਆ ਪੰਸਾਰੀ ਦੀਆਂ ਦੁਕਾਨਾਂ ਤੋਂ। ਸੋ ਇੰਨੀ ਕੁ ਕੋਸ਼ਿਸ਼ ਆਪਾਂ ਕਰੀਏ। ਅਤੇ ਕਿਸੇ ਨੇ ਕਿਹਾ ਸੀਗਾ ਕਿ ਨੁਸਖੇ ਤਾਂ ਸਾਰੇ ਵਧੀਆ ਹੁੰਦੇ ਆ, ਪਰ ਬਣਾਉਣਾ ਔਖਾ ਇਹ, ਅਤੇ ਆਪਦੇ ਲਈ ਤਾਂ ਆਪਾਂ ਨੂੰ ਫਿਰ ਕਰਨਾ ਚਾਹੀਦਾ ਨਾ। ਇੰਨੀ ਕੁ ਹਿੰਮਤ ਆਪਾਂ ਕਰਾਂਗੇ ਤਾਂ ਹੀ ਆਪਾਂ ਠੀਕ ਹੋਵਾਂਗੇ।
ਤੇ ਅੱਜ ਦੀ ਬਸ ਇਹੀ ਸੀਗੀ ਗੱਲਬਾਤ, ਤੇ ਫਿਰ ਆਪਾਂ ਆਉਂਦੇ ਦਿਨਾਂ 'ਚ ਹੋਰ ਨਵੀਆਂ ਗੱਲਾਂ ਬਾਤਾਂ ਲੈ ਕੇ ਆਵਾਂਗੇ, ਤੇ ਤੁਸੀਂ ਜੁੜੇ ਰਹੋ Dastak ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।